ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਹੈ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਨੂੰ। ਭਾਈ, ਕਹਿਣਾ ਸੌਖਾ ਹੁੰਦਾ ਹੈ ਇੱਕ ਸਾਲ ਵੀ ਹਾਂ ਟਾਵਰ ਤੇ ਬੈਠਿਆ, ਪਰ ਭਾਈ ਜਿਸ ਨੇ ਨਜਿੱਠਿਆ ਹੋਣਾ ਨਾ ਉੱਤੇ ਗਰਮੀ, ਬਾਰਿਸ਼, ਠੰਡ ਹੈ ਨਾ, ਉਹ ਭਾਈ ਗੁਰਜੀਤ ਸਿੰਘ ਨੂੰ ਪਤਾ। ਅਸੀਂ ਤਾਂ ਭਾਈ ਸਜਦਾ ਕਰ ਸਕਦੇ ਹਾਂ ਉਹਨਾਂ ਦੇ ਸੰਘਰਸ਼ ਨੂੰ। ਗੱਲ ਸਟਾਰਟ ਹੁੰਦੀ ਆ ਰਾਜ ਤੋਂ। ਜਿਹੜੇ ਮਸਲੇ ਨੇ ਧਾਰਮਿਕ ਗ੍ਰੰਥਾਂ ਵਾਲੇ, ਉਹ ਇੱਕ ਰਾਜ ਨੇ ਠੀਕ ਕਰਨੇ ਹੁੰਦੇ ਨੇ ਵੀ ਜੇ ਕੱਲ੍ਹ ਨੂੰ ਕੋਈ ਧਾਰਮਿਕ ਗ੍ਰੰਥ ਦੀ ਬੇਅਦਬੀ ਕਰੇ ਤੇ ਰਾਜ ਕਾਨੂੰਨ ਬਣਾਉਣ, ਰਾਜਤੰਤਰ ਕਾਨੂੰਨ ਬਣਾਵੇ, ਸਰਕਾਰਾਂ ਕਾਨੂੰਨ ਬਣਾਉਣ, ਸਿਸਟਮ ਕਾਨੂੰਨ ਬਣਾਵੇ। ਪਰ ਭਾਈ ਅੱਜ ਤਾਂ ਸਰਕਾਰਾਂ ਦਾ ਵੀ ਨਾਸ ਹੋ ਚੁੱਕਿਆ ਆ, ਰਾਜਤੰਤਰ ਦਾ ਵੀ ਨਾਸ ਹੋ ਚੁੱਕਿਆ ਆ ਔਰ ਸਿਸਟਮ ਦਾ ਵੀ ਨਾਸ ਹੋ ਚੁੱਕਿਆ। ਸਿਰਫ ਇਸ ਦੇਸ਼ ਦੇ ਸਿਸਟਮ ਦੇ ਅੰਦਰ ਸਿਰਫ ਦਰਿੰਦਗੀ ਰਹਿ ਚੁੱਕੀ ਆ, ਬੇਇਨਸਾਫੀ ਰਹਿ ਚੁੱਕੀ ਆ, ਇੱਥੇ ਕੋਈ ਇਨਸਾਫ ਨਹੀਂ ਹੈਗਾ। ਭਾਈ ਇੱਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਵਾਹਿਗੁਰੂ ਮਿਹਰ ਕਰੂ, ਦੁਬਾਰੇ ਵੀ ਆਊਗਾ। ਸਤਿ ਸ੍ਰੀ ਅਕਾਲ। ਇੱਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਨਤਮਸਤਕ ਹੋ ਕੇ ਚੱਲਦਾ ਸੀ, ਉਹਨਾਂ ਤੋਂ ਪ੍ਰੇਰਨਾ ਲੈ ਕੇ ਚੱਲਦਾ ਸੀਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਿਖਾਉਂਦੇ ਨੇ, ਭਾਈ ਕੋਈ ਜਾਤ ਪਾਤ ਨਹੀਂ ਹੈਗੀ, ਸਾਰੇ ਧਰਮ ਇੱਕ ਬਰਾਬਰ ਨੇ। ਤੇ ਫਿਰ ਜਿਵੇਂ ਦਰਬਾਰ ਸਾਹਿਬ ਸੋਨਾ ਚੜ੍ਹਾਇਆ ਜਾਂਦਾ ਸੀ, ਉਵੇਂ ਹੀ ਮੰਦਰਾਂ ਤੇ ਸੋਨਾ ਚੜ੍ਹਾਇਆ ਜਾਂਦਾ ਸੀ, ਉਵੇਂ ਹੀ ਮਸਜਿਦਾਂ ਬਣਾਈਆਂ ਜਾਂਦੀਆਂ ਸੀਗੀਆਂ। ਉਹ ਰਾਜ ਸੀਗਾ ਸੱਚਾ ਸੁੱਚਾ ਰਾਜ, ਜਿੱਥੇ ਹਰ ਇੱਕ ਬੰਦੇ ਨੂੰ ਨਿਆਂ ਮਿਲਦਾ ਸੀਗਾ, ਹਰ ਇੱਕ ਕਿੱਤੇ ਦਾ ਸਨਮਾਨ ਹੁੰਦਾ ਸੀਗਾ, ਜਿੱਥੇ ਲੋਕ ਸੁਖੀ ਵਸਦੇ ਸੀ। ਹਰ ਇੱਕ ਰਾਜ ਹੈ ਦਿੱਲੀ ਦਾ ਰਾਜ। ਉਹ ਦਿੱਲੀ ਦਾ ਰਾਜ ਜਿਹੜਾ 84 'ਚ ਸਾਡੇ ਦਰਬਾਰ ਸਾਹਿਬ ਟੈਂਕ ਚੜ੍ਹਾ ਕੇ ਗਿਆ, ਜਿਹਨੇ 25,000 ਨੌਜਵਾਨ ਸਾਡੇ ਬੇਕਸੂਰੇ ਮਾਰਤੇ, ਨਹਿਰਾਂ 'ਚ ਰੋੜ੍ਹਤੇ, ਜਿਹਨੇ 3.5 ਲੱਖ ਸਿੱਖ ਕੌਮ ਦੇ ਬੀਬੀਆਂ ਬੱਚੇ ਮਾਰੇ, ਉਹ ਗੰਦਾ ਰਾਜ ਜਿਹੜਾ ਅੱਜ ਦਿੱਲੀ ਵੱਲ ਚੱਲ ਰਿਹਾ। ਇੱਕ ਉਹ ਰਾਜ ਆ, ਤੁਸੀਂ ਉਮੀਦ ਕਰਦੇ ਹੋ ਵੀ ਉਹ ਰਾਜ ਤੁਹਾਨੂੰ ਕਾਨੂੰਨ ਬਣਾ ਕੇ ਦਊਗਾ? ਜਿਹਦਾ ਰਾਜ ਇਸ ਕਰਕੇ ਚੱਲਦਾ ਵੀ ਬੇਅਦਬੀਆਂ ਕਰਾਉਣੀਆਂ ਨੇ, ਪੰਜਾਬ ਨੂੰ ਅਨਸਟੇਬਲ ਰੱਖਣਾ ਆ, ਪੰਜਾਬ ਕਦੇ ਸੁਖੀ ਨਾ ਵਸੇ, ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ 'ਚ ਹੀ ਉਲਝੇ ਰਹਿਣ।
ਤਾਂ ਕਰਕੇ ਅਗਲੇ ਬੇਅਦਬੀਆਂ ਕਰਦੇ ਨੇ, ਤਾਂ ਕਰਕੇ ਅਗਲੇ ਇੱਥੇ ਨਸ਼ੇ ਮਾਰਦੇ ਨੇ, ਤਾਂ ਕਰਕੇ ਪਾਣੀਆਂ ਨਾਲ ਹਮਲੇ ਕੀਤੇ ਜਾਂਦੇ ਨੇ, ਤਾਂ ਕਰਕੇ ਇੱਥੇ ਭਈਏ ਵਾੜੇ ਜਾਂਦੇ ਨੇ। ਭਾਈ, ਤੁਹਾਡੀ ਨਸਲ ਖਰਾਬ ਕਰਨੀ ਹੈ ਪੰਜਾਬ ਦੀ, ਤੁਹਾਡੀ ਡੈਮੋਗ੍ਰਾਫੀ ਖਰਾਬ ਕਰਨੀ ਹੈ ਪੰਜਾਬ ਦੀ, ਪੰਜਾਬ ਉਜਾੜਨਾ ਹੈ। ਤੁਸੀਂ ਉਮੀਦ ਕਰਦੇ ਹੋ ਵੀ ਉਹ ਸਾਨੂੰ ਕਾਨੂੰਨ ਬਣਾ ਕੇ ਦੇਣਗੇ? ਤੁਹਾਡਾ ਹੱਲ ਸਿਰਫ ਇੱਕ ਹੈ ਸਿੱਖ ਕੌਮ ਦਾ, ਤੁਹਾਡਾ ਹੱਲ ਹੈ ਆਜ਼ਾਦੀ। ਜਦੋਂ ਤੱਕ ਆਜ਼ਾਦੀ ਦੀ ਸੋਚ ਨਹੀਂ ਰੱਖੋਗੇ, ਇਸ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਨਹੀਂ ਕਰੋਗੇ, ਸਿੱਖ ਕੌਮ ਦੇ ਘਰ ਘਰ 'ਚ ਗੱਲ ਨਹੀਂ ਚੱਲੂਗੀ ਆਜ਼ਾਦੀ ਦੀ, ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਤੁਹਾਡਾ ਮਸਲਾ ਤੁਹਾਡੇ ਰਾਜ ਨੇ ਹੱਲ ਕਰਨਾ ਆ, ਤੇ ਕਾਨੂੰਨ ਵੀ ਬੇਅਦਬੀ ਵਾਲੇ ਬਣ ਜਾਣਗੇ, ਫਿਰ ਸਾਰਿਆਂ ਲਈ ਇੱਕ ਕਾਨੂੰਨ ਹੋਊਗਾ। ਅਸੀਂ ਤਾਂ ਸਿਰਫ ਬੇਨਤੀ ਕਰ ਸਕਦੇ ਹਾਂ ਵੀ ਘਰ ਘਰ 'ਚ ਆਜ਼ਾਦੀ ਦੀ ਗੱਲ ਚੱਲੇ। ਪਰ ਭਾਈ, ਹਜੇ ਅਸੀਂ ਗੁਲਾਮੀ ਕੱਟ ਰਹੇ ਹਾਂ ਇਸ ਦੇਸ਼ ਦੇ ਅੰਦਰ, ਗੁਲਾਮੀ ਕੱਟ ਰਹੇ ਹਾਂ, ਸਰਵਾਈਵ ਕਰਨਾ ਆ। ਸਾਨੂੰ ਇਹ ਵੀ ਪਤਾ, ਅਸੀਂ ਖੇਤੀ ਦੀ ਲੜਾਈ ਕਰਦੇ ਹਾਂ ਨਾ, ਵੀ ਸਾਨੂੰ ਇਹ ਕਦੀ ਸਾਡੀ ਖੇਤੀ ਨੂੰ ਠੀਕ ਨਹੀਂ ਕਰਨਾ, ਕੋਈ ਐਸੀ ਨੀਤੀ ਨਹੀਂ ਬਣਾਉਣੀ ਜਿਹਦੇ ਨਾਲ ਸਾਡੀ ਖੇਤੀ ਠੀਕ ਹੋ ਜਾਏ। ਸਾਨੂੰ ਪਤਾ ਸਾਡੀ ਖੇਤੀ ਦਾ ਹੱਲ ਸਾਡੇ ਰਾਜ ਕਰਨਾ ਆ, ਪਰ ਅਸੀਂ ਕਰਦੇ ਹਾਂ ਐਸਸੀ ਐਸਟੀ ਕਾਨੂੰਨ ਲਈ, ਅਸੀਂ ਲੜਦੇ ਹਾਂ ਕਰਜ਼ਾ ਮੁਕਤੀ ਲਈ। ਇਸ ਕਰਕੇ ਲੜਦੇ ਹਾਂ ਭਾਈ ਵੀ ਇੱਥੇ ਰਹਿਣਾ ਆ ਤੇ ਆਪਣੀ ਗੁਜ਼ਰ ਬਸਰ ਕਰਨੀ ਆ। ਐਵੇਂ ਨਹੀਂ ਭਾਈ ਗੁਰਜੀਤ ਸਿੰਘ ਉਹ ਇਸ ਕਰਕੇ ਬਾਬਰ ਦੇ ਚੜ੍ਹੇ ਨੇ ਵੀ ਭਾਈ ਅਸੀਂ ਦੇਸ਼ ਦੇ ਵਸਿੰਦੇ ਆ, ਸਾਡਾ ਧਰਮ ਹੈ ਸਿੱਖ ਧਰਮ। ਅਗਰ ਕੋਈ ਇਹਦੀ ਬੇਅਦਬੀ ਕਰਦਾ ਆ, ਉਹਦੇ ਲਈ ਕਾਨੂੰਨ ਬਣਨਾ ਚਾਹੀਦਾ ਤੇ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਕਾਨੂੰਨ ਬਣੂਗਾ ਕਿਵੇਂ? ਕਾਨੂੰਨ ਬਣੂਗਾ ਠੀਕ ਤੌਰ ਤੇ ਜਦੋਂ ਸਾਰੀ ਸਿੱਖ ਕੌਮ ਸੜਕਾਂ ਤੇ ਹੋਊਗੀ ਨਾ, ਜਦੋਂ ਸਾਰੀ ਸਿੱਖ ਕੌਮ ਧਰਮ ਦੇ ਨਾਲ ਨਾਲ ਚੱਲੂਗੀ, ਬਾਣੀ ਦੇ ਨਾਲ ਚੱਲੂਗੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਚੱਲੂਗੀ, ਤੇਰਾ ਪਿਆਰ ਹੈ ਭਾਈ ਗੁਰਜੀਤ ਸਿੰਘ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਘਰ ਨੂੰ, ਸਾਰੀ ਕੌਮ ਕਰ ਜਾਂਦੀ ਨਾ, ਸਾਰੀ ਕੌਮ ਸੜਕਾਂ ਤੇ ਆਉਂਦੀ, ਸੜਕਾਂ ਤੇ ਕੀ ਦੇ ਕੱਪੜੇ ਪਾ ਕੇ ਨਾ, ਉਹ ਫਿਰ ਦੇਸ਼ ਦੀ ਕਾਨੂੰਨ ਬਣ ਜਾਊਗਾ। ਹੱਲ ਤੁਹਾਡਾ ਰਾਜ ਹੈ। ਰਾਜ ਨੇ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਨੇ। ਰਾਜ ਕਰੇਗਾ, ਰਾਜ ਕਰੇਗਾ। ਓਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।